ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫੇਰ ਸੰਘੇੜੇ ਜੀ। ਇੱਕ ਤੁਹਾਨੂੰ ਸੂਈ ਸਵਾਈ ਮੱਝ ਦਿਖਾਵਾਂ, ਕਿਹੜਾ ਸੂਆ ਸੂਈ ਆ ਜਾਂ ਕੀ ਇਹਦੇ ਮਗਰ ਆ, ਕਿੰਨਾ ਕੁ ਦੁੱਧ ਬਾਅਦ ਕੱਢਿਆ ਵਾ, ਸਾਰੀ ਗੱਲਬਾਤ ਪੁੱਛ ਕੇ ਦੇ ਦਾਂਗੇ। ਜਿੰਨੀ ਕੁ ਮੈਨੂੰ ਦਿੰਦੀ ਹੈ ਚੰਗੀ ਮੱਝ ਤੁਹਾਨੂੰ ਅੱਜ ਕਵਰ ਕਰਕੇ ਦੇਣ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਵਧੀਆ।
ਤੇ ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਾਈ 86991 20720।
20720। ਪਿੰਡ ਆਪਣਾ ਜੀ?
ਹਾਂਜੀ, ਪਿੰਡ ਸੰਘੇੜਾ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਵਿੱਚ ਬਰਨਾਲੇ ਦੇ ਰਹੇ।
ਖਾਸ ਬਰਨਾਲਾ। ਹਾਂਜੀ ਹਾਂਜੀ ਬਾਈ।
ਓਕੇ, ਤੇ ਅੱਜ ਫਿਰ ਇੱਕ ਜਾਨਵਰ। ਤੇ ਜਿਹੜੀ ਬਾਈ ਆਪਾਂ ਸਕਰੀਨ ਦੇ ਉੱਤੇ ਮੱਝ ਦੇਖੀ ਜਾਂਦੇ ਆ, ਜਾਵੜੋ ਨੇੜੇ ਇਹਦੇ, ਕਿਹੜਾ ਸੂਆ ਸੂਈ ਹੈ?
ਹਾਂਜੀ ਬਾਈ, ਹਾਂਜੀ। ਇਹ ਬਾਈ ਤੀਜਾ ਸੂਆ ਸੂਈ ਆ ਰੀਜਨਲ।
ਤੀਜਾ ਸੂਆ ਸੂਈ ਆ ਰੀਜਨਲ।
ਹਾਂਜੀ।
ਤੇ ਕਦੋਂ ਸੂਈ ਹੈ ਜੀ?
ਇਹ ਬਾਈ ਕੱਲ ਸ਼ਾਮ ਦੀ ਸੂਈ ਵੀ ਆ 6 ਵਜੇ ਦੀ।
ਜੇਰ ਕੰਪਲੀਟ ਆ ਬਾਈ?
ਜਮਾ ਓਕੇ ਆ ਬਾਈ।
ਮਗਰ ਕੀ ਆ ਗਿਆ ਫਿਰ?
ਮਗਰ ਕੱਟੀ ਆ ਬਾਈ, ਸੁਲਤਾਨ ਦੀ ਕੱਟੀ ਆ ਇਹ ਮਗਰ।
ਓਕੇ, ਕੱਟੀ ਚੰਗੀ ਹੈ ਜੀ।
ਹਾਂਜੀ।
ਬਾਕੀ ਥਣ ਲੇਵੇ ਦੀ ਚੰਗੀ ਐ, ਬਹਿੜਾਂ ਵਰਗੀ ਆਪਾਂ ਇਹਨੂੰ ਥੱਲਿਓਂ ਕਹਿ ਸਕਦੇ ਹਾਂ। ਤੇ ਵੀਰੇ ਕਿੰਨਾ ਕੁ ਦੁੱਧ ਫਿਰ ਦਿੱਤਾ ਹੋਇਆ ਦੂਜੇ?
ਦੁੱਧ ਬਾਈ ਇਹਦਾ ਦੂਜੇ ਸੂਏ 15 ਕਿਲੋ ਦੁੱਧ ਦਿੱਤਾ ਵਾ।
ਐਤਕੀ ਕਿੰਨਾ ਕੁ ਦੇ ਦੂ?
15 ਕਿਲੋ ਹੀ ਐਤਕੀ ਮੰਨ ਲਾ।
ਖੋਲੋ ਜਿਹਦਾ ਤੋਰਾ ਕਰਾ ਦਈਏ ਚੈੱਕ। ਥਣ ਲੇਵੇ ਦੀ ਬਹੁਤ ਹੀ ਜ਼ਿਆਦਾ ਸਾਫ ਆ ਜੀ, ਤੇ ਚੰਗੀਆਂ ਮੱਝਾਂ ਚ ਆਉਂਦੀ ਆ। ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ, ਧਾਰਾਂ ਧੂਰਾਂ ਤੁਹਾਨੂੰ ਕਰਾ ਦੇਣ। ਆ ਦੇਖੋ, ਥਣ ਹਵਾਨੇ ਦੀ ਚੰਗੀ ਸਾਫ ਸੁਥਰੀ ਆਪਾਂ ਨੂੰ ਕਹਿ ਸਕਦੇ ਹਾਂ ਜੀ, ਤੇ ਚੰਗੀ ਮੱਝ ਦਾ ਦੁੱਧ ਦਿੱਤਾ ਵਾ। ਆ ਕਰੋ ਜੀ ਚੈੱਕ, ਮੋੜ ਲਿਓ ਜੀ। ਜੇ ਤੁਸੀਂ ਆ ਕੇ ਦੇਖੋਗੇ ਤੁਹਾਡਾ ਮਨ ਖੁਸ਼ ਹੋ ਜਾਣਾ ਜੀ, ਇੰਨੀ ਕੁ ਚੰਗੀ ਆ।
ਬਾਕੀ ਗਾੜੀ ਗੂੜੀ ਪੂਰੀ ਫੁੱਲ ਆ ਬਾਈ।
ਗਾੜੀ ਗੂੜੀ ਲੇਵਾ ਲੂਵਾ ਮੈਂ ਕਹਿੰਦਾ ਯਾਰ ਅੰਤ ਹੀ ਕੋਈ ਆ। ਦੇਖੋ ਜੀ, ਉਵੇਂ ਲਿਬੜੀ ਤਿਬੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਆ ਦੇਖੋ ਜੀ, ਥਣ ਹਵਾਨਾ ਚੰਗਾ ਸਾਫ ਸੁਥਰਾ। ਆ ਛੱਡੋ ਫਿਰ ਬੱਚਾ। ਆ ਦੇਖੋ ਵੀਰੋ, ਪਹਿਲਾਂ ਨਾ ਬੱਚਾ ਲਾਇਆ ਵਾ, ਚੁੰਘਾਇਆ ਵਾ ਹਨਾ, ਰੱਜੀ ਵੀ ਆ ਨਾ ਬਾਈ ਕੱਟੀ।
ਤੋਂ ਚੌਂਗ। ਹਾਂ ਬਾਈ, ਚੁੰਘਦੀ ਆ ਨਾ।
ਕਰ ਲਓ ਜੀ ਇੱਕ ਬੱਚਾ ਬੱਚਾ ਓਕੇ ਆ ਸਭ ਕੁਛ, ਚਾਰ ਚੁਫੇਰਿਆਂ ਦੀ ਪੂਰੀ ਚੰਗੀ ਹੈ ਜੀ।
ਦੁੱਧ 16 ਕਿਲੋ ਹੀ ਦੇ ਦੂ ਬਾਈ।
ਦੇ ਦੇਣਾ ਵੀਰੇ, ਜਿਹੜਾ ਲੇਵਾ ਲੂਵਾ ਇਹਦਾ ਗਵਾਹੀ ਭਰਦਾ। ਚਲੋ ਬੰਨੋ ਫਿਰ ਬੱਚਾ ਮੂਹਰੇ, ਮਾਰ ਦੋ ਧਾਰਾਂ ਦੋ ਦੋ।
ਹਾਂਜੀ ਬਾਈ।
ਬਾਕੀ ਦੀ ਗੱਲ ਯਾਰ, ਗਾੜੀ ਪਛਾੜੀ ਬਹੁਤ ਹੀ ਜ਼ਿਆਦਾ ਚੰਗੀ ਆ ਹਨਾ, ਬਰਾਬਰੀ ਕਰੀ ਫਿਰਦੀ ਆ, ਤੇ ਥਣ ਕੋਈ ਨੇੜੇ ਨਹੀਂ ਲਾਉਂਦੀ, ਚਾਰੇ ਥਣ ਸਪੇਸ ਦੇ ਉੱਤੇ।
ਹਾਂਜੀ ਹਾਂਜੀ।
ਬਾਕੀ ਕੱਦ ਕਾਠ ਵੀ ਚੰਗੇ ਦੀ ਆ। ਆਹ ਲਓ, ਦੂਜਾ ਦੀ ਮਾਰ ਦੋ ਬਸ, ਇਹਦਾ ਤਸੱਲੀ ਵਾਲਾ ਹੀ ਸੌਦਾ ਨਾ ਬਾਈ।
ਭੋਰਾ ਵੀ ਭੂਰ ਛਾਰਦਾ ਨਹੀਂ ਹਨਾ ਵੀਰੇ?
ਮੈਂ ਕਿਹਾ ਜਮਾ ਧਾਰ ਧੂਰ ਜਮਾ ਪੋਲੀ ਆ ਬਾਈ।
ਓਕੇ ਵੀਰੇ। ਤੇ ਫਿਰ ਕੀ ਡਿਮਾਂਡ ਆ ਗਈ ਬਾਈ?
ਇਹਦਾ ਬਾਈ 1.30 ਆ।
ਮਾਨਤਾਨ ਮੌਕੇ ਤੇ 1,30,000 ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ।
ਹੋ ਜਾਊਗਾ ਬਾਈ।
ਤੇ ਨੰਬਰ ਬਾਈ ਫੇਰ ਬੋਲੋ।
8699120720।
20720, ਪਿੰਡ ਸੰਗੇੜੇ ਆ ਜੀ। ਇੱਕ ਝੋਟੀ ਤੇ ਇੱਕ ਤੁਹਾਨੂੰ ਚੈੱਕ ਕਰਾਤੀ, ਮਗਰ ਕੱਟੀ ਹੈ ਜੀ, ਚੰਗੇ ਦੁੱਧ ਰਿਕਾਰਡ ਵਾਲੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।